ਅੰਮ੍ਰਿਤਸਰ ਦੇ ਖਾਲਸਾ ਕਾਲਜ ਭੂਮਨ ਦੇ ਨੇੜੇ ਦੋ ਧਿਰਾਂ ਦੇ ਵਿੱਚ ਹੋਇਆ ਝਗੜਾ। ਝਗੜੇ ਦੌਰਾਨ ਇੱਕ ਨੌਜਵਾਨ ਦੀ ਲੱਥੀ ਪੱਗ। ਇੱਕ ਨੌਜਵਾਨ ਵੱਲੋਂ ਆਪਣੇ ਘਰ ਦੇ ਬਾਹਰ ਗੱਡੀ ਖੜੀ ਕੀਤੀ ਗਈ ਸੀ, ਦੱਸ ਦਈਏ ਜੋ ਕਿ ਬਿਲਕੁਲ ਗਲੀ ਦੇ ਵਿੱਚ ਲੱਗੀ ਹੋਈ ਸੀ, ਪਰ ਦੂਸਰੇ ਨੌਜਵਾਨ ਨੇ ਉਸ ਜਗ੍ਹਾ ਤੋਂ ਗੱਡੀ ਲੰਘਾਉਣੀ ਸੀ ਅਤੇ ਉਸ ਨੂੰ ਹਾਰਨ ਦਿੱਤਾ ਗਿਆ, ਪਰ ਨੌਜਵਾਨ ਗੱਡੀ ਦੇ ਵਿੱਚ ਨਹੀਂ ਸੀ। ਪਰ ਉਸ ਨੌਜਵਾਨ ਦੀ ਗੱਡੀ ਦੀਆਂ ਲਾਈਟਾਂ ਜਗਦੀਆਂ ਪਈਆਂ ਸਨ, ਜਿਸ ਤੋਂ ਬਾਅਦ ਦੋਨਾਂ ਧਿਰਾਂ ਦੇ ਵਿੱਚ ਹੱਥੋਂ-ਪਾਈ ਹੋ ਜਾਂਦੀ ਹੈ। ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਨੀ ਨਾਮ ਦੇ ਨੌਜਵਾਨ ਦੀ ਪੱਗ ਲੱਥ ਜਾਂਦੀ ਹੱਥੋਂ-ਪਾਈ ਦੌਰਾਨ ਤੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਨੌਜਵਾਨ ਦੀ ਮਾਤਾ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਬਹੁਤ ਹੀ ਗੰਦੀ ਸ਼ਬਦਾਵਲੀ ਵਰਤੀ ਗਈ, ਮੈਨੂੰ ਗਾਲਾਂ ਤੱਕ ਕੱਢੀਆਂ ਗਈਆਂ। ਮੈਂ ਚਾਹੁੰਦੀ ਹਾਂ ਕਿ police ਵੱਲੋਂ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਉੱਥੇ police ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਖੰਗਾਲੇ ਜਾਣਗੇ, ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਜ਼ਰੂਰ ਕੀਤੀ ਜਾਵੇਗੀ।
ਮੇਰਾ ਨਾਮ ਤਰਵਿੰਦਰ ਸਿੰਘ ਹੈ ਜੀ। ਮੈਂ ਆਪਣੀ ਮਦਰ ਨਾਲ ਇੱਧਰੋਂ ਗੱਡੀ ਲੈ ਕੇ ਇੱਧਰੋਂ ਆ ਰਿਹਾ ਸੀ ਆਪਣੇ, ਤੇ ਉਹਨੇ ਸੈਂਟਰ 'ਤੇ ਗੱਡੀ ਲਗਾਈ ਸੀ ਇੱਥੇ। ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ, ਉਹਨੇ ਨਹੀਂ ਸੁਣਿਆ ਤੇ ਫਿਰ 2 ਮਿੰਟ ਗੱਡੀ ਦੀ ਵੇਟ ਕੀਤੀ ਆਪਾਂ ਉਹਨੇ, ਫਿਰ ਮੈਂ ਲੰਬਾ ਹਾਰਨ ਦਿੱਤਾ। ਫਿਰ ਉਹ ਉੱਪਰੋਂ ਥੱਲੇ ਆਇਆ, ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰਿਆ, ਤੈਨੂੰ ਸੁਣਦਾ ਨਹੀਂ, ਇੱਦਾਂ ਹੀ ਕਿਹਾ ਆਪਣਾ। ਕਾਫੀ ਮਤਲਬ ਉਹਨੇ ਬੋਲਿਆ, ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ, ਜੋ ਮਰਜ਼ੀ ਕਰ ਲੈ ਜਾ।
ਗੱਡੀ ਪਾਰ ਕੀਤੀ ਹੋਈ ਸੀ?
ਗੱਡੀ ਪਾਰਕ ਨਹੀਂ ਕੀਤੀ ਸੀ, ਗੱਡੀ ਵਿਚਕਾਰ ਲਾਈ ਸੀ ਜੀ, ਤੇ ਗੱਡੀ ਨੂੰ ਰਸਤਾ ਹੀ ਜਾਣ ਵਾਸਤੇ ਰਸਤਾ ਨਹੀਂ ਕੋਈ ਹੈਗਾ ਸੀ, ਤੇ ਉਹਦੇ ਪਿੱਛੇ ਵੀ ਤਿੰਨ ਗੱਡੀਆਂ ਲੱਗੀਆਂ ਸੀ, ਗੱਡੀ ਬੈਕ ਵੀ ਨਹੀਂ ਹੁੰਦੀ ਪਈ ਸੀ।
ਹੂੰ
ਤੇ ਆਪਣਾ ਸਾਰਾ ਕੁਛ ਮਤਲਬ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣਾ ਉਹ ਸਾਰੇ ਇੱਧਰੋਂ ਉੱਧਰੋਂ ਵੇਖ ਕੇ ਉਹ ਉੱਪਰੋਂ ਆਇਆ, ਕਹਿੰਦਾ ਗੱਡੀ ਵੀ ਸਟਾਰਟ ਸੀ ਉਹਦੀ, ਜਾਣ ਕੇ ਮਤਲਬ ਕਿ ਕਿਸੇ ਨੂੰ ਤੰਗ ਕਰਨ ਦੀ ਗੱਲ ਆ ਜੀ। ਮੈਂ ਆਪਣੀ ਮਦਰ ਨਾਲ ਬੈਠਾ, ਮੈਂ ਗੱਡੀ 'ਚ ਬੈਠਾ ਬੈਠਾ ਕਿਹਾ, ਮੈਂ ਕਿਹਾ ਭਾਜੀ ਗੱਡੀ ਕਰ ਲਓ ਸਾਈਡ, ਜਾਂ ਨਹੀਂ ਕਰਦਾ ਜੋ ਮਰਜ਼ੀ ਕਰ ਲੈ। ਕਹਿੰਦਾ, ਮੈਂ ਕਿਹਾ ਯਾਰ ਮੈਂ ਕੀ ਕਰਨਾ?
ਹੂੰ
ਮੈਂ ਕਿਹਾ ਤੂੰ ਰਮਾਨ ਨਾਲ ਗੱਲ ਕਰ, ਕਿੱਦਾਂ ਗੱਲ ਕਰਨ ਡਿਆ ਤੂੰ?
ਹੂੰ
ਉਹ ਬਾਈਟ ਕਰਨ ਡਿਆ, ਕਰਦਾ ਯਾਰ, ਬਾਈਟ ਕਰਨ ਡਿਆ, ਕਰਦਾ
ਆਪਣਾ ਕਾਫੀ ਬੋਲਿਆ ਇੱਧਰ, ਹਾਂ ਕੀ ਚਾਹੁੰਦਾ ਤੂੰ? ਮੈਂ ਕਿਹਾ ਮੈਂ ਕੀ ਚਾਹੁੰਦਾ ਭਰਾ, ਤੂੰ ਗੱਡੀ ਸਾਈਡ ਕਰ ਲਾ।
ਕੋਈ ਗਲਤ ਸ਼ਬਦਾਵਲੀ ਵੀ ਵਰਤੀ ਗਈ?
ਉਹ ਭਾਜੀ ਗਾਲਾਂ ਵੀ ਕੱਢੀਆਂ, ਉਹ ਬਾਅਦ ਚੋਂ ਕੱਢੀਆਂ ਗਾਲਾਂ। ਪਹਿਲਾਂ ਤੇ ਮੈਂ ਕਿਹਾ ਚੱਲ ਛੱਡ ਯਾਰ, ਗੱਡੀ ਸਾਈਡ ਕਰ ਲਾ ਤੂੰ ਵੀਰ। ਮੈਂ ਫਿਰ ਵੀਰ ਕਿਹਾ ਤਿੰਨ ਵਾਰੀ ਉਹਨੂੰ, ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲਾ, ਉਤਰ ਕੇ ਕਿਹਾ।
ਹੂੰ
ਉਹ ਫਿਰ ਭਾਜੀ ਗਾਂਹ ਗਾਂਹ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕਿ ਯਾਰ ਮਤਲਬ ਹਾਂ। ਉਹ ਤੇ ਉੱਥੋਂ ਫਿਰ ਮੇਰੇ ਮਦਰ ਨੇ ਵੀ ਉਹਨਾਂ ਨੂੰ ਬੋਲਿਆ, ਕਹਿੰਦੇ ਮਦਰ ਕਹਿੰਦੇ ਤੂੰ ਮੁਹੱਲੇ 'ਚ ਰਹਿੰਦਾ ਵਾ, ਤੂੰ ਥੋੜ੍ਹਾ ਵੇਖ ਤੇ ਸਹੀ ਕਮ ਸੇ ਕਮ। ਉਹ ਕਹਿੰਦਾ, ਉਹਨੇ ਫਿਰ ਮਦਰ ਨੂੰ ਵੀ ਗਾਲਾਂ ਕੱਢੀਆਂ ਨਾਲ।
ਸਰ, ਕਿਹੜਾ ਇਲਾਕਾ ਵਾ? ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਤੁਹਾਡੀ ਕਿਸੇ ਨਾਲ?
ਇਹ ਨਹੀਂ ਜੀ, ਪੁਰਾਣੇ ਅਸੀਂ ਤੇ ਭਾਜੀ ਸਵੇਰ ਤੋਂ ਜਾਂਦੇ ਸ਼ਾਮੀ ਆਉਂਦੇ ਹਾਂ ਅਸੀਂ। ਤੇ ਆਪਣਾ ਆਉਂਦੇ ਨਹੀਂ ਕਿਤੇ, ਜਾਂਦੇ ਨਹੀਂ ਕਿਤੇ ਅਸੀਂ ਤੇ।
ਸਰ, ਉਹਨੇ ਤੁਹਾਡੀ ਦਸਤਾਰ ਵੀ ਉਤਾਰੀ ਹੈ?
ਦਸਤਾਰ ਦੀ ਉਹ ਲੜਦੇ ਆ ਇੱਥੇ ਜਦੋਂ ਗੱਡੀ ਉਤਰਿਆ ਜੀ ਮੈਂ, ਤੇ ਜਦੋਂ ਮੈਨੂੰ ਬੋਲਿਆ ਉਹ, ਜਦੋਂ ਬੋਲਿਆ, ਜਦੋਂ ਉਹਨੇ ਮੈਨੂੰ ਗਾਲ ਕੱਢੀ, ਕਾਫੀ ਬਦਸਲੂਕੀ ਗਾਲ ਕੱਢੀ ਉਹਨੇ ਇੱਥੇ ਜੀ, ਤੇ ਉਹ ਤੋਂ ਭਾਜੀ ਫਿਰ ਮੇਰੇ ਕੋਲ ਨਹੀਂ ਰਿਹਾ ਗਿਆ, ਮੇਰੇ ਮਦਰ ਨੂੰ ਵੀ ਫਿਰ ਬੋਲਿਆ ਉਹਨੇ, ਤੇ ਮੇਰੇ ਕੋਲ ਨਹੀਂ ਆਪਸ 'ਚ ਫਿਰ ਉਹਨੇ ਜੇ ਮੈਨੂੰ ਕੱਢਿਆ, ਮੈਂ ਤਾਂ ਆਪਣਾ ਬਚਾਅ ਕਰਨਾ ਸੀ ਨਾ ਜੀ।
ਹੂੰ ਕੋਈ ਮਾਲੀ ਨੁਕਸਾਨ ਹੋਇਆ ਹੋਵੇ?
ਮਾਲੀ ਨੁਕਸਾਨ ਚਲੋ ਬਚਾਅ ਵਾ, ਜਿਹੜੀ ਚੈਨ ਚੂਨ ਚਲੋ ਕੋਈ ਡਿੱਗ ਗਈ ਇੱਧਰ ਉੱਧਰ, ਉਹ ਦਿੱਕਤ ਨਹੀਂ ਕੋਈ, ਵੇਖ ਲਾਂਗੇ ਕੀ ਕਰਨਾ ਉਹਦਾ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਸੱਟ ਪੇੜ ਹੱਥ 'ਤੇ ਲੱਗੀ ਆ, ਪਰ ਚਲੋ ਵੇਖਦੇ ਆ ਕੀ ਕਰਨਾ ਉਹਦਾ।
ਹੂੰ
ਸਰ, police ਮੌਕੇ ਤੇ ਆਈ ਕੀ?
police ਮੌਕੇ 'ਤੇ ਆ ਗਈ ਜੀ। police ਹੁਣ ਵੇਖੋ ਕੀ ਮਤਲਬ ਗੱਲਬਾਤ ਕਰਨਗੇ ਸਾਰੇ ਉਹਨਾਂ ਨਾਲ, ਉਹ ਘਰੇ ਨਹੀਂ ਹੈਗਾ ਇਸ ਵੇਲੇ ਹਲੇ।
ਸਰ, ਤੁਸੀਂ ਕੀ ਮੰਗ ਕਰਦੇ ਹੋ ਜੀ?
ਭਾਜੀ ਮੰਗ ਇਹੀ ਕਰਦੇ ਆ ਕਿ ਵੇਖੋ ਸ਼ਰੀਫ ਬੰਦੇ ਨਾਲ ਲੜਨਾ ਕਿਹੜੀ ਗੱਲੋਂ? ਉਹ ਅੱਗੇ ਸਾਨੂੰ ਧਮਕੀ ਦਿੰਦਾ ਕਿ ਮੁੰਡੇ ਪਵਾ ਦਿੰਦੇ ਆ, ਇਹ ਕਰਾ ਦੇਣਾ, ਉਹ ਕਰਾ ਦੇਣਾ। ਮਤਲਬ ਉਹਦੀ ਮਤਲਬ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਡੇ ਵੱਲੋਂ ਉਹ ਵੀ ਚੰਗਾ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਕਿ ਯਾਰ ਅਸੀਂ ਨਹੀਂ ਇਹ ਚਾਹੁੰਦੇ ਕਿ ਅਗਲੇ ਨੂੰ ਵੀ ਨੁਕਸਾਨ ਹੋਵੇ। ਅਸੀਂ ਕਹਿੰਦੇ ਬਹਿ ਕੇ ਯਾਰ ਗੱਲ ਖਤਮ ਹੋਵੇ। ਅਸੀਂ ਕਹਿੰਦੇ ਯਾਰ ਅਸੀਂ ਵੀ ਇੱਥੇ ਰਹਿਣਾ, ਸਾਰੀ ਉਮਰ ਇੱਥੇ ਰਹਿਣਾ, ਉਹ ਅਗਲਾ ਵੀ ਇੱਥੇ ਰਹਿੰਦਾ ਵਾ, ਤੇ ਚੰਗਾ ਨਹੀਂ ਲੱਗਦਾ ਇੱਧਰ ਨਾ।
ਤੁਸੀਂ ਕਿਹਾ ਕਿ ਧਮਕੀ ਦਿੱਤੀ ਉਹਨਾਂ ਵੱਲੋਂ,
ਧਮਕੀ ਦਿੱਤੀ ਜੀ ਮੁੰਡੇ ਦੀ, ਖਲੋਵੋ ਇੱਥੇ, ਮੈਂ ਮੁੰਡੇ ਲੈ ਕੇ ਆਉਣਾ ਜੀ।
ਜੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ
ਜਾਨੀ ਮਾਲੀ ਨੁਕਸਾਨ ਤੇ ਫਿਰ ਭਾਜੀ ਆਪੇ ਹੀ ਹੱਕਦਾਰ ਹੋਣਗੇ ਫਿਰ ਇਹ ਜੋ ਵੀ ਆ।
ਸਿੱਧੀ ਦੀ ਗੱਲ ਹੈ, ਇਹ ਜੋ ਵੀ ਇਹ ਕਰਨਗੇ। ਵੇਖੋ, ਗਲੀ 'ਚ ਗੱਡੀ ਲਾਉਣ ਨੂੰ ਪ੍ਰੋਬਲਮ ਆ ਜੀ। ਗੱਡੀ ਲਾਈ, ਤੂੰ ਗੱਡੀ ਸਾਈਡ ਕਰ ਲੈ 10 ਮਿੰਟ ਬਾਅਦ।
ਠੀਕ।
ਗੱਡੀ ਤੋਂ ਲੜ ਕੇ ਭਾਜੀ ਹੱਥੋਂ ਮੁੱਕੀ ਹੋਇਆ, ਉੱਥੋਂ ਚੁੱਕ ਕੇ ਉੱਥੇ ਆ ਗਿਆ। ਉੱਥੇ ਮੇਰੀ ਚੈਨ ਚੂਨ ਲਾਈ ਇਹਨੇ ਸਾਰੀ ਚੈਨ ਤੇ ਬਾਕੀ ਮਹੱਲੇ ਵਾਲੇ ਨੇ ਫੜਿਆ ਇਹਨੂੰ, ਉੱਧਰੋਂ ਸਾਈਡ ਕੀਤਾ ਉਹਨੂੰ। ਉਹ ਦਸਤਾਰ ਪੌੜੀ ਉੱਥੇ ਲਾਈ ਜੇ ਦਸਤਾਰ ਦੀ ਬੇਅਦਬੀ ਹੋਈ ਆ।
ਦਸਤਾਰ ਦੀ ਵੀ ਬੇਅਦਬੀ ਹੋਈ ਆ।
ਮਤਲਬ ਹੱਥੋਂ ਪਾਈ ਇੱਥੋਂ ਤੱਕ ਚਲ ਗਿਆ। ਮਤਲਬ ਆ 50 ਮੇਰੇ ਹੱਥ ਵਿੱਚ ਜੇ, 50 ਮੈਂ ਮਹਾਂ ਬਚਾਈ ਆਪਣੀ, ਆਖੋ 50 ਮਹਾਂ ਬਚਾਈ ਜੇ ਆਪਣੀ। ਤੇ ਉਹ ਮਤਲਬ ਕਰ ਕੁਰ ਕੇ ਮਤਲਬ ਕਾਫੀ ਇੱਟਾਂ ਉੱਟਾਂ ਵੜ ਕੇ ਕਹਿੰਦਾ, ਖਲੋ ਇੱਥੇ, ਮੈਂ ਆ ਗਿਆ ਤੁਹਾਡੇ ਕੋਲ ਲੈ ਕੇ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਬਾਈ, ਜੋ ਵੀ ਆ ਇਹਦਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ, ਅਸੀਂ ਕਹਿੰਦੇ ਯਾਰ ਸਹੀ ਤਰੀਕੇ ਨਾਲ ਹਰ ਕੋਈ ਗਲੀ ਮੁਹੱਲੇ 'ਚ ਰਹਿੰਦਾ ਵਾ, ਅਸੀਂ ਨਹੀਂ ਲੜਦੇ ਨਹੀਂ ਕਿਸੇ ਨਾਲ। ਗਲੀ ਮੁਹੱਲੇ 'ਚ ਹਰ ਕਿਸੇ ਨੂੰ ਆਪਣਾ ਸਾਈਡ 'ਤੇ ਗੱਡੀ ਲਾਵੇ, ਹਰ ਕਿਸੇ ਨੂੰ ਤੰਗੀ ਨਾ ਹੋਵੇ ਗੱਡੀ ਨਿਕਲਣ ਲੱਗੇ। ਕਾਰਵਾਈ ਕੀਤੀ ਜਾਵੇ ਜੋ ਵੀ ਆ ਭਾਜੀ, ਅਸੀਂ ਗਾਂਧੀ ਕਾਰਵਾਈ ਕੀਤੀ। ਗੱਡੀ ਲਾ ਸਾਈਡ ਲੱਗੇ, ਮਤਲਬ ਵੀ ਸਿਆਣੇ ਬਿਆਣੇ, ਉਹਨਾਂ ਨੂੰ ਕੁਛ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਵਾ ਜੀ?
ਠੀਕ ਹੈ।
ਮੇਰਾ ਨਾਮ ਬੇਟਾ ਸ਼ਸ਼ੀ ਹੈ। ਉਹ ਮੈਂ ਆਪਣੇ ਬੇਟੇ ਦੇ ਨਾਲ ਜਾ ਰਹੀ ਸੀਗੀ। ਕੋਈ ਗੱਲ ਨਹੀਂ ਹੋਈ, ਰਸਤੇ 'ਚ ਉਹਦੀ ਗੱਡੀ ਖੜੀ ਸੀ ਤੇ ਉਸ ਦੋ ਬੇਟੇ ਨੇ ਹਾਰਨ ਮਾਰੇ ਕਿ ਗੱਡੀ ਪਿੱਛੇ ਕਰਨ ਲਈ, ਤੇ ਅੱਗੋਂ ਆਕੜ ਕੇ ਕਹਿੰਦਾ, ਤੂੰ ਹਾਰਨ ਕੀ ਕਰਨ ਨੂੰ ਮਾਰੇ? ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਬੇਟਾ ਦੇਖ, ਅਸੀਂ ਇੱਕੋ ਜਗ੍ਹਾ ਤੇ ਰਹਿ ਰਹੇ ਹਾਂ, ਅੱਛਾ ਨਹੀਂ ਲੱਗਦਾ ਇਸ ਤਰ੍ਹਾਂ। ਤੇ ਕਹਿੰਦਾ, ਕਰ ਲੈ ਜੋ ਕਰਨਾ ਹੀ ਇਹ, ਮੈਂ ਤੇ ਇੱਥੇ ਖੜਾ। ਮੈਨੂੰ ਇੰਨਾ ਰੂਡ ਬੋਲਿਆ, ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ ਬਹੁਤ ਜ਼ਿਆਦਾ। ਇਹ ਮੇਰੇ ਬੇਟੇ ਨੂੰ ਧਮਕੀ ਲਾ ਕੇ ਗਿਆ।
ਗਾਲਾਂ ਵੀ ਕੱਢੀਆਂ ਗਈਆਂ?
ਗਾਲਾਂ ਬਹੁਤ ਕੱਢੀਆਂ ਨੇ, ਮੈਨੂੰ ਵੀ ਗਾਲਾਂ ਕੱਢੀਆਂ ਨੇ, ਇੱਕ ਦੋ ਗੰਦੀਆਂ ਗਾਲਾਂ ਕੱਢੀਆਂ ਨੇ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਬਹੁਤ ਗੰਦ ਬੋਲਿਆ ਇਸ ਬੱਚੇ ਨੇ।
ਹੱਥੋਂ ਪਾਈ ਵੀ ਹੋਏ ਮੁੰਡੇ ਦੇ ਨਾਲ?
ਹੱਥੋਂ ਪਾਈ ਹੋਇਆ, ਉਹਦੀ ਚੇਨ ਉਤਾਰ ਦਿੱਤੀ ਇਹਨੇ, ਪੱਗ ਲਾਤੀ ਮੇਰੇ ਬੇਟੇ ਦੀ ਇਹਨੇ।
ਪੱਗ ਵੀ ਲਾਈ ਗਈ ਹੈ।
ਹਾਂ, ਇਹਨੇ ਪੱਗ ਲਾਤੀ ਉਹਦੀ। ਤੇ ਉਸ ਤੋਂ ਬਾਅਦ ਕਹਿੰਦਾ, ਖਲੋਵੋ 5 ਮਿੰਟ, ਮੈਂ ਆਉਣਾ ਜਰਾ, ਰੁਕ ਜਾਓ ਜਰਾ। ਫਿਰ ਗੱਡੀ ਲੈ ਕੇ ਆਪਣੀ ਭੱਜ ਗਿਆ, ਸਾਨੂੰ ਨਹੀਂ ਪਤਾ। ਪੱਥਰ ਵੀ ਫੜਿਆ, ਮਹੱਲੇ ਦੇ ਲੋਕਾਂ ਨੇ ਛੁਡਾਇਆ, ਨਹੀਂ ਤੇ ਮੇਰੇ ਬੇਟੇ ਦਾ ਸਿਰ ਪਾੜ ਦੇਣਾ ਸੀ ਇਹਨੇ ਫੜ ਕੇ।
police ਵੀ ਪਹੁੰਚੀ ਮੌਕੇ ਤੇ, ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਹਾਂਜੀ, ਉਹ ਤੇ ਕਰਨਗੇ ਜੋ ਬਣਦੀ ਕਾਰਵਾਈ ਅਸੀਂ ਨਸ਼ਈਆਂ ਤੇ ਕਰਨੀ ਚਾਹੀਦੀ ਹੈ। ਸਾਰੇ ਲੋਕ ਦੁਖੀ ਹੈਗੇ ਇਹਦੇ ਕੋਲ।
ਕੋਈ ਹਥਿਆਰ ਵੀ ਸੀਗਾ
ਹਾਂ, ਪਿਸਤੌਲ ਵੀ ਹੁੰਦੀ ਕਹਿੰਦੇ ਉਹਦੇ ਕੋਲ, ਉਹਦੀ ਗੱਡੀ 'ਚ ਰੱਖੀ ਹੁੰਦੀ ਉਹਨੇ ਆਪਣੇ ਕੋਲ।
ਮੇਰਾ ਨਾਮ ਮਾਸਟਰ ਸੁਰਜੀਤ ਸਿੰਘ।
ਇਸੇ ਇਲਾਕੇ ਦੇ ਰਹਿਣ ਵਾਲੇ?
ਮੈਂ ਪੁਰਾਣਾ, ਮੈਂ ਕਿਹਾ ਇੱਥੇ ਜੰਮਪਲ ਮੈਂ।
ਕੀ ਗੱਲ ਕੀ ਹੋਈ ਇੱਥੇ ਜਿਹੜੀ ਲੜਾਈ ਹੋਈ?
ਗੱਲ ਚਲੋ ਮੈਨੂੰ ਤਾਂ ਬਾਅਦ 'ਚ ਪਤਾ ਲੱਗਾ ਇਸ ਗੱਲ ਦਾ ਵੀ ਚਲੋ ਇਹਨੇ ਕਾਰ ਲੰਘਾਉਣ ਤੋਂ ਇਗਨੋਰ ਕੀਤਾ ਤੇ ਚਲੋ ਇਸ ਗੱਲ 'ਤੇ ਹੱਥੋਂ ਪਾਈ ਵੀ ਹੋਇਆ, ਗਾਲਾਂ ਕੱਢੀਆਂ, ਪੱਗ ਲਾਹੀ ਉਹਦੀ ਤੇ ਇਹ ਆਪ ਨਸ਼ਈ ਇੱਕ ਨੰਬਰ ਦਾ ਹੈ।
ਹੂੰ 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 ਹੂੰ
ਮਾਂ ਪਿਓ ਇਹਦਾ ਇਹਨੂੰ ਛੱਡ ਕੇ ਭੱਜ ਗਿਆ।
ਜਿਹਦੇ ਵੱਲੋਂ ਪੱਗ ਲਾਈ ਗਈ ਹੈ? ਹਾਂ, ਕੀ ਨਾਮ ਕੀ ਉਹਦਾ?
ਹਾਂ, ਜਿਸ ਬੰਦੇ ਨੇ ਪੱਗ ਲਾਈ ਹੈ ਉਹ ਮੈਂ ਨਾਂ ਨਹੀਂ ਪਤਾ, ਅਸੀਂ ਨਿੱਜਰ ਨੁੱਜਰ ਉਹਨੂੰ ਕਹਿੰਦੇ ਆ,
ਹੂੰ।
ਸਰ, ਤੁਸੀਂ ਦੋਨਾਂ ਪਰਿਵਾਰਾਂ ਨੂੰ ਜਾਣਦੇ ਹੋ?
ਨਿੱਜਰ ਡੇਅਰੀ ਵਾਲਾ ਕਹਿੰਦੇ ਆ। ਹਾਂਜੀ, ਹਾਂਜੀ,
ਸਰ, ਤੁਸੀਂ ਦੋਨਾਂ ਪਰਿਵਾਰਾਂ ਨੂੰ ਜਾਣਦੇ ਹੋ?
ਦੋਨਾਂ ਪਰਿਵਾਰਾਂ ਨੂੰ ਜਾਣਦੇ ਹੋ ਤੁਸੀਂ?
ਮੈਂ ਦੋਵਾਂ ਪਰਿਵਾਰਾਂ ਨੂੰ ਜਾਣਦਾ ਹਾਂ, ਚੰਗੀ ਤਰ੍ਹਾਂ ਜਾਣਦਾ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਹੂੰ
ਹਾਂਜੀ, ਮੇਰਾ ਭਤੀਜਾ ਉਹ, ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਉਹਨੇ ਦੱਸਿਆ ਹੀ ਲੇਟ ਹੈ। ਨਸ਼ਾ ਦੱਸਤਾ, ਮੈਂ ਤਾਂ ਕਿਹਾ ਵੀ ਨਸ਼ਾ ਇੱਕ ਨੰਬਰ ਦਾ ਕਰਦਾ, ਨਸ਼ਾ ਕਰ, ਨਸ਼ੇ ਤੋਂ ਡਰ ਕੇ ਮਾਂ ਪਿਓ ਇਹ ਛੱਡ ਕੇ ਇਹਨੂੰ ਚਲ ਗਿਆ ਦੂਰ, ਹੋਰ ਕਿਤੇ ਕੋਠੀ ਬਣਾ ਲਈ ਹੈ।
ਹੂੰ। ਜੋ ਲੱਗਦਾ ਬਣਦੀ ਕਾਰਵਾਈ ਹੋਣੀ ਚਾਹੀਦੀ police ਵੱਲੋਂ?
ਹਾਂਜੀ,
ਜੋ ਲੱਗਦਾ ਬਣਦੀ ਕਾਰਵਾਈ ਹੋਣੀ ਚਾਹੀਦੀ police ਵੱਲੋਂ?
ਮੈਂ ਬੰਦ ਹੀ ਕੀ ਕਰਦੇ, ਮੈਂ ਨਾ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ ਆ।
ਠੀਕ ਹੈ।
ਇਹੋ ਜਿਹਾ ਬੰਦਾ ਇੱਕ ਦੇ ਕਾਨੂੰਨ ਹੱਥ 'ਚ ਲੈਂਦਾ, ਕਾਰ ਵਿੱਚ ਸੜਕ 'ਤੇ ਖਿਲਾਰਦਾ ਕਿਉਂ? ਚਲੋ ਸਾਈਡ 'ਤੇ ਲਾ ਲਏ, ਰਿਕੁਐਸਟ ਕਰ ਸਕਦਾ, ਭਾਜੀ ਮੈਂ ਆ ਰਿਹਾ 2 ਮਿੰਟ ਤੇ ਤੂੰ ਹੁਣੇ ਕਰ ਦੇਣਾ ਬਾਅਦ ਵਿੱਚ।
ਸਰ ਕਹਿ ਰਹੇ
ਗੱਲ ਤੇ ਇੰਨੀ ਹੈ।
ਕਹਿੰਦੇ ਉਹਨਾਂ ਦੀ ਗੱਡੀ ਚੱਲ ਵੀ ਗਿਆ
ਤੇ ਜਦੋਂ ਆਖਿਆ ਇੱਕ ਗਲਤ ਹੈ।
ਸੀ ਇਹਨਾਂ ਦਾ ਗੱਡੀ ਲਾਉਣ ਤੋਂ ਦੋਵਾਂ ਤਰ੍ਹਾਂ ਦਾ ਝਗੜਾ ਹੋਇਆ ਵਾ ਜੀ। ਮੌਕੇ ਤੇ ਆਏ ਆ, ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੋਊਗੀ ਕਾਰਵਾਈ ਕੀਤੀ ਜਾਊਗੀ।
ਗੱਲ ਕੀ ਹੋਈ ਹੈ ਸਰ? ਕੀ
ਗੱਡੀ ਲਾਉਣ ਤੋਂ ਆਪਸ ਵਿੱਚ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਵਾ ਜੀ। ਦਰਖਾਸਤ ਦੇਣ ਵਾਸਤੇ ਥਾਣੇ ਗਏ ਸੀ ਜੀ, ਨਾਲ ਆਏ ਆ, ਮੌਕੇ ਤੇ ਪਹੁੰਚ ਗਏ ਆ ਜੀ। ਤਸਦੀਕ ਕਰਕੇ ਜਿਹੜੀ ਵੀ ਗੱਲ ਹੋਊਗੀ ਮੌਕੇ ਤੇ ਕਰਾਂਗੇ।
ਦਸਤਾਰ ਵੀ ਲਾਈ ਹੈ ਜੀ ਮੁੰਡੇ ਦੀ ਕਹਿੰਦੇ।
ਉਹਦੇ ਬਾਰੇ ਤਸਦੀਕ ਕਰ ਲੈਂਦੇ ਆ ਜੀ, ਤਸਦੀਕ ਕਰਕੇ ਜੋ ਵੀ ਕਾਰਵਾਈ ਹੋਊਗੀ
ਕੋਈ ਸੀਸੀਟੀਵੀ ਕੈਮਰੇ ਲੱਗੇ ਹੈ ਕਿਤੇ ਜੀ?
ਚੈੱਕ ਕਰ ਲੈਂਦੇ ਹੁਣੇ ਜੀ।
ਹੂੰ। ਕੀ ਕਾਰਵਾਈ?
ਉਹਦੀ ਜੋ ਵੀ
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤੇ
ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊਗੀ ਜੀ ਬਣਦੀ।
ਠੀਕ। ਸਰ, ਉਹਨਾਂ ਵੱਲੋਂ ਕਿਹਾ ਗਿਆ ਗਾਲਾਂ ਗੁਲਾਂ ਵੀ ਕੱਢੀਆਂ ਗਈਆਂ।
ਸਰ ਤਸਦੀਕ ਕਰਕੇ ਸਾਰੇ ਜੋ ਵੀ ਕਾਰਵਾਈ ਬਣੂਗੀ ਕਰਾਂਗੇ ਜੀ।
ਸਰ, ਮਦਰ ਦੇ ਵੀ ਹੱਥੀਂ ਵਗੈਰਾ ਦਾ ਕਹਿੰਦੇ।
ਸਰ ਮੌਕੇ ਤੇ ਆ ਗਏ ਆ, ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੈਗੀ ਕਰਾਂਗੇ।